ਜੋ ਕੰਮ ਕਰਦਾ ਹੈ ਉਹ ਕੰਮ ਕਰਦਾ ਹੈ ਜਿਹੜਾ ਉਹ ਕਰਦਾ ਹੈ ਉਹ ਕਰਦਾ ਹੈ ਕੋਈ ਵੀ 23 ਜਨਾਂ ਨੂੰ ਆਜਾ ਆਪਣੇ ਪ੍ਰਧਾਨ ਜੀ ਨੀ ਨਾੰਟਣ ਨਾ ਆ ਜਾਓ ਆਪੇ ਕਰਕੇ ਨਿਪਟਦੇ ਕਰਾਂ ਉਹ ਹੀ ਲੋਕੇਸ਼ਨ ਦੱਸਾਂਗਾ ਜਰੂਰੀ ਜਿੰਨੀ ਕਿਹਨਾ ਥੋੜਾ ਜੀ ਮਮਾ ਤੀਰ ਜੀ ਅੱਛਾ ਕੀ ਮੈਟਰ ਆ ਜਿਹੜਾ ਬੱਚੇ ਵਾਲਾ ਇਹ ਸਵੇਰ ਜੋ 10 ਵਜੇ ਸੀ ਦੇਖੇ ਸੀ ਨਾ ਅਸੀਂ ਕਾਠੇ ਦੇ ਦੇਖਿਆ ਬੜੇ ਮੇਰੀ ਦੁਕਾਨ ਲਵੀ ਏ ਨਈ ਦੁਕਾਨ ਆ ਮੇਰੀ ਜੋ ਦੇਖਿਆ ਵੀ ਉਹ ਕਾਠੇ ਆ ਕੇ ਮੈਂ ਪੁੱਛਾਂ ਮੈਂ ਕੀ ਹੋ ਗਿਆ ਕਹਿੰਦਾ ਵੀ ਐ ਕਰਕੇ ਆਏ ਵੀ ਵੀ ਬੱਚੇ ਦੇ ਆਏ ਹੋ ਵੀ ਫੇਰ ਜੋ ਸਾਡੇ ਦੇਖਿਆ ਬੱਚੇ ਦੀ ਡੈਡ ਬੋਡੀ ਪਈ ਦੀ ਪਹਿਲਾਂ ਸਿਆਸਤਾਂ ਨੇ ਮੌਕੇ ਜਿਹੜੀ ਪੁਲਿਸ ਬੁਲਾਈ ਪੁਲਿਸ ਵਾਲਿਆਂ ਸਾਰੇ ਐਸਐਚਓ ਸਾਹਿਬ ਆ ਗਏ ਤੇ ਜਿਹੜੀ ਜਿਹੜੀ ਮੁਲਾਜ਼ਮ ਵੀ ਆ ਗਏ ਫਿਰ ਆਪਾਂ ਥੋੜਾ ਪੜਾ ਕਰਿਆ ਉਹ ਕੀ ਸਾਰੇ ਦੇਖ ਕੇ ਸਾਰੀ ਕਾਨੂੰਨੀ ਕਾਰਵਾਈਆਂ ਸਾਰੇ ਕੀਤੀ ਹੁਣ ਕੀ ਪ੍ਰੋਸੈਸ ਚੱਲਿਆ ਪੁਲਿਸ ਕਾਰਵਾਈ ਕਰੀ ਹੈ ਹਾਂਜੀ ਹਾਂਜੀ ਕਾਰਵਾਈ ਕਰੀ ਗਈ ਬਿਲਕੁਲ ਇਹ ਬੈਠੀ ਵੀ ਨਹੀਂ ਮੁਲਾਜ਼ਮ ਬਾਈਕੇ ਦਾ ਹੀ ਅੱਛਾ ਜਿਹੜਾ ਪਰਚੇ ਦਰਜ ਹੋ ਰਿਹਾ ਏ ਥੋੜੇ ਬੰਨਿਆਂ ਦੇ ਹੋ ਰਿਹਾ ਹਾਂਜੀ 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 ਏਐਸਆਈ ਬਲਵਿੰਦਰ ਸਿੰਘ ਜੀ ਥਾਣਾ ਸਿਟੀ ਤੋਂ ਮਲੇ ਕੋਲ ਦਾ ਤਨਾਤ ਹਾਂਜੀ ਅੱਜ ਮੈਂ ਸਮੇਤ ਪੁਲਿਸ ਪਾਰਟੀ ਗਸ਼ਤਵਾ ਚੈਕਿੰਗ ਛੱਕੀ ਕੁਰਸਾਂ ਦੇ ਸਬੰਧ ਵਿੱਚ ਪਿੱਪਲ ਚੌਂਕ ਮਲੇਰ ਕੋਲਾ ਮਜੂਦ ਸੀ ਤਾਂ ਮੇਰੇ ਪਾਸ ਮੁਹੰਮਦ ਅਤੀਕ ਉਰਫ ਕਾਕਾ ਨੇ ਆ ਕੇ ਦੱਸਿਆ ਉਹਦੀ ਅਬਦੁੱਲਾ ਕਲੋਨੀ ਚ ਦੁਕਾਨ ਆ ਬਾਰ ਬਰਦੀ ਉਥੇ ਦਾ ਹੀ ਰਹਿਣ ਵਾਲਾ ਵੀ ਇੱਕ ਉਥੇ ਜਗ੍ਹਾ ਖਾਲੀ ਹੈ ਜਿੱਥੇ ਪੂਰਾ ਕਰਕਰਟ ਲੋਕ ਸਿੱਟਦੇ ਆ ਉਥੇ ਇੱਕ ਚੁੰਨੀ ਚਲਪੇਟਿਆ ਲਗਭਗ 5-6 ਮਹੀਨੇ ਦਾ ਲੜਕੀ ਦਾ ਭਰੂਣ ਪਿਆ ਉਹ ਸਾਨੂੰ ਇਤਲਾਹ ਦੇਣ ਆ ਰਿਹਾ ਸੀ ਅਸੀਂ ਉਹਨੂੰ ਪਿੱਪਲ ਚੌਂਕ ਚ ਉਹਦਾ ਬਿਆਨ ਲਿਖ ਕੇ ਐਫਆਰ ਦਰਜ ਕਰਾਉਣ ਲਈ ਭੇਜਤਾ ਸਾਡੇ ਜਿਹੜੇ ਫਰਾਂਸ ਸਪਰਟ ਹੈ ਉਹ ਮੌਕਾ ਤੇ ਆ ਰਹੇ ਨੇ ਜੀ ਮੌਕਾ ਤੇ ਜਾ ਕੇ ਘਰੂਨ ਨੂੰ ਨਾਲ ਲਿਜਾ ਕੇ ਹਸਪਤਾਲ ਚ ਉਹਦਾ ਜੋ ਵੀ ਅਗਲੀ ਕਾਰਵਾਈ ਹੈ ਕੀਤੀ ਜਾਵੇਗੀ ਜੀ ਇਹ ਮੁਕੱਦਮਾ ਅਸੀਂ ਮੁਹੰਮਦ ਅਤੀਕ ਦੇ ਬਿਆਨ ਤੇ ਅਣਵਿਆਹੀ ਤੇ ਕੁਆਰੀ ਲੜਕੀ ਅਤੇ ਨਾਮ ਨੂੰ ਵਿਅਕਤੀਆਂ ਦੇ ਖਿਲਾਫ ਦਰਜ ਰਿਸ਼ਟ ਕੀਤਾ ਹੈ